ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਦਾ ਵਲੌਗ ਵੀ ਬਹੁਤ ਇੰਟਰਸਟਿਡ ਆ, ਸੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਹਰਜੋਤ ਆ ਗਿਆ ਸਕੂਲ ਤੋਂ। ਸੋ ਆਪਾਂ ਬਣਾਉਣ ਲੱਗੇ ਹਾਂ ਸਿਮਲਾ ਮਿਰਚ। ਸੋ ਕਟਿੰਗ ਕੀਤੀ ਹੋਈ ਆ, ਇੱਧਰ ਪਿਆਜ਼, ਅਦਰਕ ਤੇ ਮਿਰਚ ਆਪਾਂ ਮਿਕਸੀ ਦੇ ਵਿੱਚ ਕਰਕੇ ਤੇ ਫਿਰ ਪਾਵਾਂਗੇ। ਸੋ ਇੱਧਰ ਮੈਂ ਤੇਲ ਰੱਖਿਆ ਵਾ। ਸੋ ਆਪਾਂ ਬਣਾ ਰਹੇ ਹਾਂ ਸਿਮਲਾ ਮਿਰਚ। ਥੋੜ੍ਹਾ ਜਿਹਾ ਜੀਰਾ, ਤੇ ਜੀਰਾ ਆਪਾਂ ਥੋੜ੍ਹਾ ਮਤਲਬ ਭੁੰਨ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਨਮਕ ਵਗੈਰਾ ਪਾਵਾਂਗੇ। ਉਸ ਤੋਂ ਬਾਅਦ ਤੁਸੀਂ ਵਲੋਗ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਜੀ, ਵਲੋਗ ਪੂਰਾ ਐਂਡ ਤੱਕ ਦੇਖਿਓ ਜੀ। ਸੋ ਇਹਦੇ ਵਿੱਚ ਆਪਾਂ ਪਾ ਦਿੱਤੇ ਨੇ ਪਿਆਜ਼ ਤੇ ਅਦਰਕ ਵਗੈਰਾ।
ਤੇ ਆਵੇ ਭਾਂਡੇ ਧੋ।
ਸੋ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਮਿਰਚਾਂ ਪਾ ਦਿੱਤੀਆਂ ਨੇ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਹਲਦੀ, ਜਿਹੜੇ ਵੀ ਸਾਡੇ ਮਸਾਲੇ ਹੁੰਦੇ ਆ ਸੋ ਉਹ ਆਪਾਂ ਪਾਵਾਂਗੇ। ਸੋ ਇਹਦੇ ਵਿੱਚ ਅਸੀਂ ਪਾਵਾਂਗੇ ਜੀ, ਪਹਿਲਾਂ ਆਪਾਂ ਨਮਕ ਪਾਇਆ, ਉਸ ਤੋਂ ਬਾਅਦ ਅਸੀਂ ਪਾਵਾਂਗੇ ਹਲਦੀ ਤੇ ਪਾਵਾਂਗੇ ਮਸਾਲਾ, ਥੋੜ੍ਹੀ ਜਿਹੀ ਪਾਵਾਂਗੇ, ਪਾਈ ਥੋੜ੍ਹੀ ਜਿਹੀ ਦੇਗੀ ਮਿਰਚ ਤਾਂ ਕਿ ਕਲਰ ਵਧੀਆ ਜਿਹਾ ਹੋ ਜਾਏ। ਮਸਾਲੇ ਆਪਾਂ ਪਾ ਦਿੱਤੇ ਨੇ। ਬਾਕੀ ਜੀ ਆਪਣਾ ਆਪਣਾ ਤਰੀਕਾ ਹੁੰਦਾ ਵਾ ਹੈ ਨਾ ਇਹ ਬਣਾਉਣ ਦਾ, ਸੋ ਆਪਾਂ ਹੁਣ ਬਣਾ ਰਹੇ ਹਾਂ। ਸੋ ਹੁਣ ਅਸੀਂ ਪਾਵਾਂਗੇ ਸਿਮਲਾ ਮਿਰਚ ਤੇ ਆਲੂ ਕੱਟੇ ਹੋਏ। ਇਹਨੂੰ ਹੁਣ ਆਪਾਂ ਢੱਕ ਦਾਂਗੇ ਜੀ, ਕੜਛੀ ਮਾਰ ਕੇ। ਉਸ ਤੋਂ ਬਾਅਦ ਇਹਨੂੰ ਆਪਾਂ ਕਵਰ ਕਰ ਦਾਂਗੇ, ਉੱਪਰੋਂ ਢੱਕਣ ਦੇ ਦਾਂਗੇ ਇਹਦਾ। ਸੋ ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ ਜੀ। ਸੋ ਸਬਜ਼ੀ ਅਸੀਂ ਮਤਲਬ ਕਵਰ ਕਰ ਦਿੱਤੀ ਹੈ, ਹੁਣ ਜਦੋਂ ਬਣੇਗੀ ਉਦੋਂ ਮਿਲਦੇ ਹਾਂ ਤੁਹਾਨੂੰ ਜੀ। ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਤੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ। ਸੋ ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। Bye bye.